ਵੀ ਲੜਕੀ ਨੇ ਕਕਾਰਾਂ ਦੇ ਬਦਲੇ ਪੇਪਰ ਠੁਕਰਾ ਦਿੱਤਾ, ਪਹਿਲਾ ਸ਼ਬਦ ਮਨ 'ਚ ਕੀ ਆਇਆ ਸੀ?
ਵੀ ਬੱਚੀ ਦਾ ਦਿਲ ਟੁੱਟ
ਇਹ ਕੜਾ ਹੈ, ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ। ਕਿੰਨਾ ਉਹ ਅਲਾਉ ਕਰ ਸਕਦੇ ਆ? They are not giving me instruction.
ਰਾਤ ਦੇ 1-1 ਵਜੇ ਤੱਕ ਪੜ੍ਹਦੀ ਹੁੰਦੀ। ਕਈ ਵਾਰ ਮੈਂ ਜਾਣਾ ਤੇ ਮੈਂ ਆਖਣਾ, ਬੇਟੇ ਤੂੰ ਸੌਣਾ ਕਿਹੜੇ ਵੇਲੇ ਆ? ਆਖਣਾ, ਡੈਡੀ ਨਹੀਂ, ਮੇਰੇ ਤੋਂ ਇਹ ਕਲਾਸ ਨਹੀਂ ਲਾਈ ਗਈ।
ਵੀ ਅਸੀਂ ਅੰਮ੍ਰਿਤ ਛਕ ਲਿਆ, ਕੋਈ ਗੁਨਾਹ ਵਾ? ਸਾਨੂੰ ਗੁਰੂ ਸਾਹਿਬ ਨੇ ਹੁਕਮ ਲਾਇਆ ਕਿ ਮੇਰਾ ਜਿਹੜਾ ਸਿੱਖ ਆ ਉਹ ਅੰਮ੍ਰਿਤਧਾਰੀ ਹੋਊਗਾ। ਤੇ ਜਿਹੜੇ ਅਗਾੜੀ ਟੈਸਟ ਲੈ ਰਹੇ ਸੀ ਪ੍ਰਸ਼ਾਸਨ, ਉਹ ਪੜ੍ਹਿਆ ਲਿਖਿਆ ਹੈ ਨਾ।
ਇਹ ਕੁਰਸੀਆਂ ਬੜੇ ਥੱਲੇ ਹੈਗੀਆਂ। ਜੇ ਸਾਡਾ ਗੁਰੂ ਇੰਨਾ ਸਭ ਕੁਝ ਵਾਰ ਸਕਦਾ ਤੇ ਕੀ ਸਾਡਾ ਇਹ ਕੁਰਸੀ ਨਹੀਂ ਵਾਰ ਸਕਦੇ ਨਾ?
ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਹਾਲਾਤ ਸੰਸਾਰ ਦੇ ਬਣ ਰਹੇ, ਸਾਡੇ ਪੰਜਾਬ ਦੇ ਬਣ ਰਹੇ ਆ, ਜੇ ਇਹ ਅੰਮ੍ਰਿਤਧਾਰੀ ਹੋਣਗੇ, ਇੱਕ ਪਰਿਵਾਰ ਇਹ ਸੁਧਰ ਜੂਗਾ, ਨਸ਼ਿਆਂ ਤੋਂ ਬਚਣਗੇ। ਗਾਲੜੇ ਪਰਿਵਾਰ ਦੇ ਵਿੱਚ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ।
ਮਤਲਬ ਜੇ ਇੱਕ ਕਿੱਲਾ ਹੀ ਸੀਗੀ ਫਿਰ ਜ਼ਮੀਨ, ਫਿਰ ਉਹ ਵੀ ਵੇਚ ਗਈ।
ਉਹ ਕੋਈ ਗੱਲ ਨਹੀਂ, ਕੁਦਰਤ ਵਾਲਾ ਹੋਰ ਦੇ ਦੂਗਾ।
ਪਾਣੀ ਪੈ ਗਿਆ।
ਨਹੀਂ ਬਾਪੂ ਜੀ, ਤੁਸੀਂ ਕਾਹਤੋਂ ਇਹਨਾਂ ਤੁਸੀਂ ਦਿਲ ਢਾਉਂਦੇ? ਤੁਸੀਂ ਇਹ ਦੱਸੋ ਵੀ
ਬੱਚੇ ਕਿੱਦਾਂ ਅੰਮ੍ਰਿਤ ਛਕਣਗੇ, ਕਿੱਦਾਂ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਕਿਹੜਾ ਰਾਹ, ਨਸ਼ਿਆਂ ਤੋਂ ਬਚਣ ਵਾਸਤੇ, ਕੁਰੀਤੀਆਂ ਤੋਂ ਬਚਣ ਵਾਸਤੇ ਇੱਕ ਸਿੱਖ ਧਰਮ ਦੇ ਜਿਹੜੇ ਬਣਾਏ ਨਿਯਮ ਉਹ ਸਾਨੂੰ ਸੇਧ ਦਿੰਦੇ ਆ। ਇਸ ਪੱਖ ਦੇ ਉੱਤੋਂ ਮੈਂ ਬਿਲਕੁਲ ਉਹਦੇ ਨਾਲ ਆ। ਮੈਂ ਉਹਨੂੰ ਇਹੋ ਹੀ ਹੌਸਲਾ ਦਿੱਤਾ, ਬੇਟਾ ਸਭ ਤੋਂ ਪਹਿਲਾਂ ਗੁਰੂ ਤੇ ਫੇਰ ਬਾਕੀ ਸਭ ਕੁਛ।
ਜੋ ਉਹਨੂੰ ਸਿਖਾਇਆ ਗਿਆ ਸੀਗਾ ਕਿ ਧਰਮ ਪਹਿਲਾਂ ਵਾ, ਬਾਕੀ ਗੱਲਾਂ ਜਿਹੜੀਆਂ ਸਾਰੀਆਂ ਬਾਅਦ 'ਚ ਆ, ਉਹ ਚੀਜ਼ ਤੇ ਉਹ ਪਰਪੱਕ ਰਹੀ ਹੈ। ਤੇ ਹੁਣ ਤਾਂ ਕੋਈ ਕਸਰ ਨਹੀਂ ਰਹੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਇਹ ਚੀਜ਼ ਤੇ ਮਾਣ, ਸਾਨੂੰ ਕੋਈ ਅਫਸੋਸ ਨਹੀਂ ਹੈਗਾ। ਬੱਚੀ ਨੇ ਜਦੋਂ ਆਪਣੀ ਵੀਡੀਓ ਪਾ ਦਿੱਤੀ ਕਿ ਮੈਂ ਕਕਾਰ ਨਹੀਂ ਲਾਉਣੇ, ਤੇ ਚਲੋ ਸਾਨੂੰ ਮਹਿਸੂਸ ਹੈ ਵੀ ਚਲੋ ਬੱਚੀ ਨੇ ਬਹੁਤ ਵਧੀਆ ਕੰਮ ਕੀਤਾ। ਜੇ ਮੰਨ ਲਓ ਕਕਾਰ ਲਾ ਕੇ ਪੇਪਰ ਦੇਣ ਦੀ ਕਿਤੇ ਤੇ ਵੀਡੀਓ ਵਾਇਰਲ ਹੋ ਜਾਂਦੀ ਕਿ ਭਾਈ ਵੇਖੋ ਆਹ ਪਿੰਡ ਦੀ ਬੱਚੀ ਹੈ ਜਿਹਨੇ ਕਕਾਰ ਲਾ ਕੇ ਕਕਾਰ ਉਹਨੇ ਪਾਸੇ ਰੱਖਤੇ ਆ ਤੇ ਪੇਪਰ ਉਹਨੇ ਆਪਣੀ ਇੰਪੋਰਟੈਂਸ ਦੇ ਦਿੱਤੀ ਹੈ। ਇਹ ਚੀਜ਼ ਸਾਡੇ ਵਾਸਤੇ ਬੜੀ, ਅਸੀਂ ਤੇ ਗੁਰੂ ਮਹਾਰਾਜ ਦਾ ਸ਼ੁਕਰ ਕਰਦੇ ਹਾਂ ਕਿ ਉਹਨੇ ਉਹਦੇ ਸਿਰ ਤੇ ਹੱਥ ਰੱਖਿਆ ਤੇ ਉਹ ਆਪਣੇ ਪਰਪੱਕ ਰਹੀ ਹੈ।
ਜਦੋਂ ਘਰੋਂ ਨਿਕਲੀ ਆ ਉਹ ਉਦੋਂ ਵੀ ਬੜੇ ਖੁਸ਼ ਸੀਗੀ, ਮੈਂ ਅੱਜ ਟੈਸਟ ਦੇਣ ਜਾਣਾ। ਤੇ ਪਹਿਲਾਂ ਮੇਰਾ ਥੋੜ੍ਹਾ ਮਨ ਸੀਗਾ, ਮੈਂ ਕਿਹਾ ਬੇਟਾ ਵੀ ਨਹੀਂ ਕੋਈ ਨਹੀਂ, ਜੇ ਵੇਖ ਲਾ ਕਿਸ ਤਰ੍ਹਾਂ ਆਂਦੀ, ਨਹੀਂ ਪਾਪਾ ਟੈਸਟ ਮੈਂ ਦੇਣਾ। ਫਿਰ ਸਾਡੇ ਕੋਲ ਰਿਲੇਟਿਵ ਸੀਗੇ।
ਜੇ ਉਹ ਜਾਗਦੀ ਰਾਤ ਨੂੰ ਤੇ ਉਹਦੀ ਮਾਂ ਉਹਨੂੰ ਚਾਹ ਵੀ ਬਣਾ ਕੇ ਦਿੰਦੀ ਸੀ, ਕੋਈ ਨਾ ਬਣਾ ਕੇ ਦਿੰਦੀ ਸੀ ਨਾ। ਸਾਰਾ ਪਰਿਵਾਰ ਜਾਗਦਾ ਸੀਗਾ। ਸਾਰੇ ਇੱਕ ਕੁੜੀ ਦੀ ਸਟਰਗਲ ਨਹੀਂ, ਸਾਰੇ ਪਰਿਵਾਰ ਦੀ ਸਟਰਗਲ ਹੈ, ਰਿਸ਼ਤੇਦਾਰਾਂ ਦੇ ਨਾਲ ਸਟਰਗਲ ਆ।
ਪਰਿਵਾਰ ਦੀ ਸਟੱਡੀ।
ਤੇ ਜਦੋਂ ਲੜਕੀ ਨੇ 12ਵੀਂ ਕੀਤੀ ਤੇ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਲੜਕੀ ਕਹਿੰਦੀ ਮੈਂ ਜੱਜ ਬਣਨਾ ਚਾਹੁੰਦੀ ਹਾਂ, ਤੇ ਮੈਂ ਇਹਨੂੰ ਕਿਹਾ ਵੀ ਜੇ ਲੜਕੀ ਦੀ ਇਹ ਭਾਵਨਾ ਨਾ ਤੇ ਤੂੰ ਸਾਰਾ ਕੁਝ ਹੀ ਦਾਅ ਤੇ ਲਾ ਦੇ ਤੇ ਲੜਕੀ ਨੂੰ ਜ਼ਰੂਰ ਪੜ੍ਹਾ।
ਬੀਤੇ ਦਿਨ ਇੱਕ ਲੜਕੀ ਦੀ ਵੀਡੀਓ ਵਾਇਰਲ ਹੋਈ ਸੀ ਕਿ ਰਾਜਸਥਾਨ ਦੇ ਵਿੱਚ ਉਸ ਨੂੰ ਜੁਡੀਸ਼ਰੀ ਦਾ ਪੇਪਰ ਇਸ ਕਰਕੇ ਨਹੀਂ ਦੇ ਦਿੱਤਾ ਕਿ ਉਸ ਨੇ ਕਕਾਰ ਪਾਏ ਹੋਏ ਸੀਗੇ। ਵੀਡੀਓ ਬਹੁਤ ਵਾਇਰਲ ਹੋਈ। ਅੱਜ ਅਸੀਂ ਉਹਨਾਂ ਦੇ ਘਰ ਦੇ ਵਿੱਚ, ਪਿੰਡ ਦੇ ਵਿੱਚ ਮੌਜੂਦ ਹਾਂ। ਫੈਲੋਕੇ ਉਹਨਾਂ ਦਾ ਪਿੰਡ ਆ, ਤਰਨਤਾਰਨ ਜ਼ਿਲ੍ਹਾ ਆ। ਬੜਾ ਸਧਾਰਨ ਜਿਹਾ ਪਰਿਵਾਰ ਹੈ ਇਹ, ਜਿਨ੍ਹਾਂ ਨੇ ਜੀ ਜਾਨ ਤੇ ਮਿਹਨਤ ਨਾਲ ਲੜਕੀ ਨੂੰ ਕਈ ਸਾਲ ਉਸ ਪੇਪਰ ਦੀ ਤਿਆਰੀ ਕਰਵਾਈ ਸੀਗੀ, ਪਰ ਕੁਝ ਕੁ ਕਰਮਚਾਰੀਆਂ ਨੇ ਇਹ ਗੱਲ ਆਖ ਦਿੱਤੀ ਕਿ ਜੇ ਤੁਸੀਂ ਕਕਾਰ ਪਾਏ ਆ ਤੇ ਪੇਪਰ ਨਹੀਂ ਦੇ ਸਕਦੇ। ਪਰ ਉਸ ਦੀ ਪਿਛਲੀ ਮਿਹਨਤ ਨਹੀਂ ਕਿਸੇ ਨੂੰ ਪਤਾ, ਕਿੰਨੇ ਸਾਲ ਹੋ ਗਏ ਨੇ ਉਹਨੂੰ ਮਿਹਨਤ ਕਰਦੀ ਨੂੰ, ਘਰ ਤੋਂ ਦੂਰ ਰਹਿ ਕੇ ਉਸਨੇ ਮਿਹਨਤ ਕੀਤੀ ਤੇ ਘਰ ਵਾਲਿਆਂ ਨੇ ਵੀ ਜੀ ਜਾਨ ਲਾ ਦਿੱਤੀ ਕਿ ਲੜਕੀ ਕੁਝ ਨਾ ਕੁਝ ਬਣ ਸਕੇ। ਬੜੇ ਸਧਾਰਨ ਜਿਹਾ ਪਰਿਵਾਰ ਆ। ਦਾਦਾ ਉਹਨਾਂ ਦੇ ਹੈਗੇ ਨੇ, ਜਿਵੇਂ ਚਾਚੇ ਨੇ, ਇਹ ਫਾਦਰ ਸਾਹਿਬ ਨੇ, ਇਹ ਸਾਰਾ ਪਰਿਵਾਰ ਹੈਗਾ ਇੱਕੋ ਹੀ। ਸਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਲੜਕੀ ਨੇ ਜੋ ਕੀਤਾ, ਪਰਿਵਾਰ ਕੀ ਸੋਚਦਾ ਉਹਦੇ ਬਾਰੇ ਤੇ ਕੀ ਪ੍ਰਤੀਕਿਰਿਆ ਹੈਗੀ ਹੈ। ਸਭ ਤੋਂ ਪਹਿਲਾਂ ਤਾਂ ਲੜਕੀ ਦੇ ਦਾਦਾ ਜੀ ਹੈਗੇ ਨੇ, ਮਾਸਟਰ ਜੀ ਇਹਨਾਂ ਨੂੰ ਕਿਹਾ ਜਾਂਦਾ। ਮਾਸਟਰ ਜੀ, ਲੜਕੀ ਜਦੋਂ ਤੁਸੀਂ ਵੀਡੀਓ ਦੇਖੀ ਹੋਊਗੀ ਜਾਂ ਜਦੋਂ ਪਤਾ ਲੱਗਿਆ ਵੀ ਲੜਕੀ ਨੇ ਕਕਾਰਾਂ ਦੇ ਬਦਲੇ ਪੇਪਰ ਠੁਕਰਾ ਦਿੱਤਾ, ਪਹਿਲਾ ਸ਼ਬਦ ਮਨ 'ਚ ਕੀ ਆਇਆ ਸੀ?
ਪਹਿਲਾ ਸ਼ਬਦ ਇਹੋ ਸੀ ਵੀ ਬੱਚੀ ਦਾ ਦਿਲ ਟੁੱਟ ਗਿਆ।
ਤੁਸੀਂ ਕਾਹਤੋਂ ਭਾਵੁਕ ਹੋ ਰਹੇ ਹੋ? ਲੜਕੀ ਤਾਂ ਚੜ੍ਹਦੀ ਕਲਾ 'ਚ ਅਸੀਂ ਵੀਡੀਓ 'ਚ ਦੇਖਿਆ।
ਦੇਖੋ, ਬੱਚੀ ਮੈਂ ਦੇਖਦਾ ਰਿਹਾ, ਰਾਤ ਦੇ 1-1 ਵਜੇ ਤੱਕ ਪੜ੍ਹਦੀ ਹੁੰਦੀ। ਕਈ ਵਾਰ ਮੈਂ ਜਾਣਾ ਤੇ ਮੈਂ ਆਖਣਾ, ਬੇਟੇ ਤੂੰ ਸੌਣਾ ਕਿਹੜੇ ਵੇਲੇ ਆ? ਆਖਣਾ, ਡੈਡੀ ਨਹੀਂ, ਮੇਥੋਂ ਇੱਕ ਕਲਾਸ ਨਹੀਂ ਲਾਈ ਗਈ। ਤੇ ਮੈਂ ਬੜੀ ਆਸ ਦੇ ਨਾਲ, ਹੌਸਲੇ ਦੇ ਨਾਲ ਬੱਚਿਆਂ ਨੂੰ, ਛੋਟਿਆਂ ਨੂੰ ਅੰਮ੍ਰਿਤ ਛਕਾਇਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਹਾਲਾਤ ਸੰਸਾਰ ਦੇ ਬਣ ਰਹੇ, ਸਾਡੇ ਪੰਜਾਬ ਦੇ ਬਣ ਰਹੇ ਆ, ਜੇ ਇਹ ਅੰਮ੍ਰਿਤਧਾਰੀ ਹੋਣਗੀਆਂ, ਇੱਕ ਪਰਿਵਾਰ ਇਹ ਸੁਧਰ ਜੂਗਾ, ਨਸ਼ਿਆਂ ਤੋਂ ਬਚਣਗੇ। ਗਾਲੜੇ ਪਰਿਵਾਰ ਦੇ ਵਿੱਚ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਉਹ ਸਾਰੀ ਜਿਹੜੀ ਆ ਇਹਨਾਂ ਚੀਜ਼ਾਂ ਤੋਂ ਬਚ ਕੇ ਪੜ੍ਹਾਈ ਵਾਲੇ ਪਾਸੇ ਲੱਗੂ। ਫਿਰ ਇਹ ਕਿ ਪ੍ਰੇਰਨਾ, ਜੇ ਇਹ ਪੜ੍ਹੂਗੀ ਤੇ ਹੋਰਨਾਂ ਨੂੰ ਵੀ ਪ੍ਰੇਰਨਾ ਮਿਲੂ, ਲੜਕੀਆਂ ਜਿਹੜੀਆਂ ਵਾ ਅੱਗੇ ਆਉਣਗੀਆਂ। ਪਰ ਉਹ ਸਾਰੀਆਂ ਅਸਲ ਪਾਣੀ ਫਿਰ ਗਿਆ।
ਨਹੀਂ ਬਾਪੂ ਜੀ, ਤੁਸੀਂ ਕਾਹਤੋਂ ਇਹਨਾਂ ਤੁਸੀਂ ਦਿਲ ਢਾਉਂਦੇ? ਤੁਸੀਂ ਇਹ ਦੱਸੋ ਵੀ
ਕਿੱਦਾਂ ਅੰਮ੍ਰਿਤ ਛਕਣਗੀਆਂ, ਕਿੱਦਾਂ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਕਿਹੜਾ ਰਾਹ, ਨਸ਼ਿਆਂ ਤੋਂ ਬਚਣ ਵਾਸਤੇ, ਕੁਰੀਤੀਆਂ ਤੋਂ ਬਚਣ ਵਾਸਤੇ ਇੱਕ ਸਿੱਖ ਧਰਮ ਦੇ ਜਿਹੜੇ ਬਣਾਏ ਆ ਨਿਯਮ, ਉਹ ਸਾਨੂੰ ਸੇਧ ਦਿੰਦੇ ਆ। ਤੇ ਬੱਚਿਆਂ ਨੂੰ ਲੋਕੀ ਕਿੱਦਾਂ ਅੰਮ੍ਰਿਤ ਛਕਾਉਣਗੇ ਕਿ ਬੱਚਿਆਂ ਨੂੰ ਕੱਲ੍ਹ ਨੂੰ ਕੋਈ ਨੌਕਰੀ ਵੀ ਨਾ ਮਿਲੇ, ਬੱਚੀਆਂ ਪੜ੍ਹ ਵੀ ਨਾ ਸਕਣ, ਬੱਚੀਆਂ ਜਿਹੜੀਆਂ ਬੱਚਿਆਂ ਨੂੰ ਕੋਈ ਨਫ਼ਰਤ ਕਰੇ। ਤੇ ਇਹਦਾ ਮਤਲਬ ਇਹ ਆ, ਜੇ ਬੱਚੀਆਂ ਪੜ੍ਹਦੀਆਂ ਤੇ ਉਹ ਆਖਣਗੇ ਅੰਮ੍ਰਿਤ ਬੱਚੀ ਨਾ ਛਕ ਹਾਲੀ ਤੂੰ, ਹਾਲੀ ਤੇਰੇ ਅੰਮ੍ਰਿਤ ਛਕਣ ਦੇ ਨਾਲ ਤੇਰੇ ਰਾਹ 'ਚ ਕਈ ਤਰ੍ਹਾਂ ਦੇ ਰੋੜੇ ਆਉਣਗੇ। ਆਹ ਵੇਖੋ, ਬੱਚੀ ਦੇ ਰਸਤੇ 'ਚ ਰੋੜੇ ਆਏ ਨਾ, ਤੇ ਬੜਾ ਮਨ ਦੁਖੀ ਹੋਇਆ।
ਅੱਜ ਕੱਲ੍ਹ ਦੇ ਤਾਂ ਨੌਜਵਾਨ ਤਾਂ ਲਾਲਚੀ ਬੜੇ ਹੁੰਦੇ ਆ ਵੀ ਕੋਈ ਚੀਜ਼ ਸਾਹਮਣੇ ਪਈ ਆ ਤੇ ਉਸੇ ਵੇਲੇ ਲਾਲਚ ਕਰ ਜਾਂਦੇ ਆ। ਤੁਹਾਡੀ ਬੱਚੀ ਨੇ ਤਾਂ ਪੇਪਰ ਠੁਕਰਾਤਾ ਵੀ 3-4 ਸਾਲ ਦੀ ਮਿਹਨਤ ਸੀਗੀ, ਵੀ ਕਕਾਰ ਨਹੀਂ ਲਾਏ, ਮਤਲਬ ਗੁਰੂ ਦੇ ਨਾਲ ਖੜ ਗਈ ਉਹ। ਠੀਕ ਹੈ, ਉਹਨੇ ਆਪਣੇ ਭਵਿੱਖ ਨੂੰ ਇੱਕ ਵਾਰੀ ਤਾਂ ਲੱਤ ਮਾਰਤੀ।
ਮੈਂ ਨਾਲ ਹਾਂ ਜੀ ਉਹਦੇ, ਇਸ ਪੱਖ ਦੇ ਉੱਤੋਂ ਮੈਂ ਬਿਲਕੁਲ ਉਹਦੇ ਨਾਲ ਹਾਂ। ਮੈਂ ਉਹਨੂੰ ਇਹੋ ਹੀ ਹੌਸਲਾ ਦਿੱਤਾ, ਬੇਟਾ ਸਭ ਤੋਂ ਪਹਿਲਾਂ ਗੁਰੂ ਤੇ ਫੇਰ ਬਾਕੀ ਸਭ ਕੁਛ। ਸਾਡੇ ਗੁਰੂ ਸਾਹਿਬ ਦੀ ਸਿੱਖਿਆ ਇਹ ਆ ਕਿ ਅਸੀਂ ਸਾਰੇ ਹੀ ਇੱਕ ਬਾਲਕ ਆਂ ਪਾਤਸ਼ਾਹ ਦੇ, ਇੱਕੋ ਹੀ ਚੀਜ਼ਾਂ ਇੱਥੇ ਅਸੀਂ ਜਿਹੜੀਆਂ ਵੰਡੀਆਂ ਅਸੀਂ ਪਾਈਆਂ ਹੋਈਆਂ। ਤੇ ਇਸ ਕਰਕੇ ਉਹਨੂੰ ਵੀ ਇਹੋ ਹੀ ਆ ਕਿ ਮੈਂ ਜੇ ਗੁਰੂ ਨਾਲ ਲੱਗੀ ਆ ਨਾ ਤੇ ਮੈਂ ਗੁਰੂ ਦੀ ਸਿੱਖਿਆ ਤੇ ਚੱਲਣਾ, ਮੈਂ ਨਹੀਂ ਕਾਰਵਾਈ ਲਾਏ, ਮੈਨੂੰ ਸਭ ਤੋਂ ਜ਼ਿਆਦਾ ਆਪਣੀ ਰਹਿਤ ਪਿਆਰੀ ਆ, ਉਸ ਤੋਂ ਬਾਅਦ ਮੇਰੀਆਂ ਸਾਰੀਆਂ ਚੀਜ਼ਾਂ। ਇਸੇ ਆਸਰੇ ਨਾਲ ਮੈਂ ਇਸ ਚੀਜ਼ 'ਚ ਪਈ ਹਾਂ।
ਗੁਰਪ੍ਰੀਤ ਦੇ ਚਾਚਾ ਜੀ ਨੇ, ਸਰਦਾਰ ਸਾਹਿਬ, ਜਦੋਂ ਤੁਸੀਂ ਵੀਡੀਓ ਦੇਖੀ ਸੀਗੀ ਤਾਂ ਉਦੋਂ ਮਨ 'ਚ ਕੀ ਆਇਆ, ਦੁੱਖ ਹੋਇਆ ਸੀਗਾ ਕਿ ਜਾਂ ਮਾਣ ਮਹਿਸੂਸ ਹੋਇਆ?
ਵੇਖੋ, ਜਦੋਂ ਅਸੀਂ ਵੀਡੀਓ ਦੇਖੀ ਹੈ ਨਾ, ਸਾਨੂੰ ਮਾਣ ਮਹਿਸੂਸ ਹੋਇਆ ਕਿ ਸਾਡੀ ਬੱਚੀ ਨੇ ਜੋ ਉਹਨੂੰ ਸਿਖਾਇਆ ਗਿਆ ਸੀਗਾ ਕਿ ਧਰਮ ਪਹਿਲਾਂ ਵਾ, ਬਾਕੀ ਗੱਲਾਂ ਜਿਹੜੀਆਂ ਸਾਰੀਆਂ ਬਾਅਦ 'ਚ ਆ, ਉਹ ਚੀਜ਼ 'ਤੇ ਉਹ ਪਰਪੱਕ ਰਹੀ ਹੈ। ਜਿਹੜੇ ਮਾਸਟਰ ਜੀ ਹੋਣੀ ਭਾਵੁਕ ਹੋਏ ਆ ਨਾ, ਅਸੀਂ ਪਿੰਡ ਦੇ, ਸਾਨੂੰ ਪਤਾ ਇਹਨਾਂ ਨੇ ਇਸ ਪਿੰਡ ਦੇ ਵਿੱਚ ਬਹੁਤ ਜਨਰੇਸ਼ਨ ਨੂੰ ਬਚਾ ਕੇ ਰੱਖਿਆ, ਨਸ਼ੇ ਤੋਂ ਬਚਾ ਕੇ ਰੱਖਿਆ, ਲੋਕਾਂ ਨੂੰ ਗੁਰੂ ਘਰ ਨਾਲ ਜੋੜ ਕੇ ਰੱਖਿਆ। ਪਰ ਕਿਤੇ ਨਾ ਕਿਤੇ ਮਨ 'ਚ ਆ ਜਾਂਦਾ, ਦੇਖੋ ਕਿ ਅਸੀਂ ਪਿੰਡ ਵਾਸਤੇ ਜਾਂ ਕੌਮ ਵਾਸਤੇ ਇੰਨਾ ਕਿਤੇ, ਪਰ ਸਾਡੀ ਬੱਚੀ ਦੇ ਨਾਲ ਐਡਾ ਵੱਡਾ ਇਹਨਾਂ ਧੱਕਾ ਕੀਤਾ। ਇਹ ਚੀਜ਼ਾਂ ਕਰਕੇ ਥੋੜ੍ਹਾ ਹੋਏ ਆ। ਬਾਕੀ ਬੱਚੀ ਸਾਡੀ ਨੇ ਬਹੁਤ ਜ਼ਿਆਦਾ ਸਟਰਗਲ ਕੀਤੀ ਹੈ। ਇੱਥੇ ਨੇੜੇ ਸਕੂਲ ਤੋਂ ਪੜ੍ਹੀ ਹੈ, ਕੋਈ ਜ਼ਿਆਦਾ ਕੋਈ ਸ਼ੌਂਕ ਨਹੀਂ ਰੱਖੇ, ਸ਼ੁਰੂ ਤੋਂ ਅੰਮ੍ਰਿਤ ਛਕਿਆ ਉਹਨੇ। ਜਿੱਥੇ ਵੀ ਕੋਈ ਧਾਰਮਿਕ ਐਕਟੀਵਿਟੀ ਜਾਂ ਪਿੰਡ ਦੇ ਵਿੱਚ ਜਾਂ ਸਕੂਲ 'ਚ ਸਾਰਿਆਂ ਦੇ ਵਿੱਚ ਉਹਨੇ ਪਾਰਟੀਸਪੇਟ ਕੀਤਾ ਅਤੇ ਪਹਿਲਾਂ ਵੀ ਪਿੰਡ ਦਾ ਬੜਾ ਉਹਨੇ ਨਾਂ ਉੱਚਾ ਕੀਤਾ ਅਤੇ ਹੁਣ ਤਾਂ ਕੋਈ ਕਸਰ ਨਹੀਂ ਰਹੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਸਾਨੂੰ ਇਹ ਚੀਜ਼ 'ਤੇ ਮਾਣ, ਸਾਨੂੰ ਕੋਈ ਅਫਸੋਸ ਨਹੀਂ ਹੈਗਾ ਕਿ ਸਾਡੇ ਬੱਚੇ ਨੇ।
ਮੈਂ ਦੇਖ ਰਿਹਾ ਵੀ ਇੱਧਰੋਂ ਤਾਂ ਬੱਸ ਵੀ ਮੈਨੂੰ ਲੱਗਦਾ ਵੀ ਪਿੰਡ ਨੂੰ ਤੁਹਾਡੇ ਬਹੁਤ ਘੱਟ ਆਉਂਦੀ ਹੋਣੀ ਹੈ, ਵੀ ਜਿੱਥੋਂ ਤਿਆਰੀ ਕਰਕੇ ਜਾਂ ਜਿੱਥੋਂ ਪੜ੍ਹ ਕੇ ਬੜੇ ਸਧਾਰਨ ਜਿਹੇ ਪਰਿਵਾਰ ਜਿਉਂਦਾ ਮੈਂ ਦੇਖ ਰਿਹਾ, ਮਹਿਸੂਸ ਕਰ ਰਿਹਾ ਵੀ ਉੱਥੇ ਜਦੋਂ ਪੇਪਰ ਦੇਣ ਜਾਂਦੇ ਨੇ, ਮਿਹਨਤ ਉਸਨੇ ਕੀਤੀ ਹੈ, ਮਤਲਬ ਕਿ ਗੁਰੂ ਦੇ ਨਾਲ ਸ਼ੁਰੂ ਤੋਂ ਹੀ ਲਗਾਵ ਸੀਗਾ ਉਹਨਾਂ ਦਾ।
ਵੇਖੋ ਜੀ, ਸ਼ੁਰੂ ਤੋਂ ਹੀ ਇਹ ਇਕੱਲੀ ਉਹੀ ਨਹੀਂ, ਜਿਹੜੇ ਬਾਕੀ ਇਹਨਾਂ ਦੇ ਬੱਚੇ ਉਹ ਵੀ ਸਾਰੇ ਅੰਮ੍ਰਿਤਧਾਰੀ ਆ। ਜਿਹੜੇ ਬਾਕੀ ਬੱਚੇ ਆ ਉਹਨਾਂ ਦੇ ਸਾਰੇ ਅੰਮ੍ਰਿਤਧਾਰੀ ਆ। ਸਾਰਾ ਪਰਿਵਾਰ ਸਿੱਖੀ ਦੇ ਨਾਲ ਜੁੜਿਆ ਆ। ਤੁਸੀਂ ਜਿਹੜੀ ਗੱਲ ਕੀਤੀ, ਮੈਂ ਪਹਿਲਾਂ ਦੱਸ ਚੁੱਕਾ ਸਟਰਗਲ ਵਾਲੀ, ਵੀ ਵਾਕਿਆ ਹੀ ਇੱਥੇ ਪਿੰਡ ਦੇ ਵਿੱਚ ਬੱਸ ਨਹੀਂ ਆਉਂਦੀ। ਭਾਵਾਂ ਕਿ ਮੈਨੂੰ ਇੱਕ ਇਹ ਕਿ ਯਾਰ ਜਿੱਥੇ ਅੱਜ ਆਪਾਂ ਨੂੰ ਮਿਹਣਾ ਜਾਂ ਵੱਜਦਾ ਨਾ ਯਾਰ, ਕੋਈ ਦੂਜਿਆਂ ਧਰਮਾਂ ਦੇ ਜਾਂ ਦੂਜੀਆਂ ਸਟੇਟਾਂ 'ਚੋਂ ਆ ਕੇ ਵੱਡੀਆਂ ਵੱਡੀਆਂ ਪੋਸਟਾਂ 'ਤੇ ਆ ਕੇ ਬਹਿੰਦੇ ਜਾਂਦੇ ਆ, ਤੇ ਸਾਡੇ ਸਾਰੇ ਪਿੰਡ ਦਾ ਹੀ ਮਨ 'ਚ ਸ਼ੌਂਕ ਸੀ ਵੀ ਇਹ ਸਾਡੀ ਬੱਚੀ ਬੜੀ ਹੋਣਹਾਰ ਆ ਤੇ ਇਹ ਵੀ ਕਿਤੇ ਚੰਗੀ ਪੋਸਟ 'ਤੇ ਜਾ ਕੇ ਬਵੇ ਤੇ ਸਾਡੇ ਪਿੰਡ ਦਾ ਹੋਰ ਨਾਂ ਉੱਚਾ ਹੋਵੇ। ਇਹ ਚੀਜ਼ਾਂ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਉਹ ਚੀਜ਼ ਨੂੰ ਸਫਰ ਕੀਤਾ ਕਿ ਉਹੋ ਜਿਹੀਆਂ ਐਸੈਟ ਆਪਣੀਆਂ ਸੇਲ ਕਰਦੇ ਆ, ਜਿਹੜਾ ਬੰਦਾ ਸੋਚਦਾ ਕਿ ਯਾਰ ਮੇਰੇ ਬੁਢਾਪੇ ਤੱਕ ਵੀ ਤਾਂ ਇਹ ਕੰਮ ਆ ਸਕਦੀਆਂ ਨਾ। ਇਹਨਾਂ ਨੇ ਸਿਰਫ ਉਹ ਬੱਚੀ ਦੇ ਭਵਿੱਖ ਵਾਸਤੇ ਉਹ ਵੀ ਆਪਣੀ ਇਹਨਾਂ ਨੇ ਦਾਅ ਤੇ ਲਾ ਦਿੱਤੀ।
ਅੱਛਾ, ਇਹ ਵੇਖ ਲਓ, ਇਹ ਚੀਜ਼ਾਂ ਨਹੀਂ ਦੁਨੀਆ ਨੂੰ ਪਤਾ ਲੱਗਣੀਆਂ। ਕਈ ਵਾਰੀ ਲੋਕ ਉਹ ਮਾੜਾ ਵੀ ਬੋਲ ਰਹੇ ਆ, ਕੋਈ ਚੰਗਾ ਵੀ ਕਹਿ ਰਿਹਾ, ਪਰ ਜਿਹੜਾ ਪਿਛਲਾ ਸੰਘਰਸ਼ ਹੈ, ਪਰਿਵਾਰ ਦਾ ਸੰਘਰਸ਼ ਹੈ, ਉਹ ਤਾਂ ਨਹੀਂ ਕਿਸੇ ਨੂੰ ਦੇਖਣਾ ਵੀ ਉੱਥੇ ਕਿਵੇਂ ਪਹੁੰਚੇ, ਉਹਦੇ ਪਿੱਛੇ ਮਿਹਨਤ ਕਿੰਨੀ ਹੈ। ਵੀ ਇੱਕ ਕਰਮਚਾਰੀ ਨੇ ਆਖਤਾ ਵੀ ਤੂੰ ਕਕਾਰ ਜੇ ਲਾਹ ਦੇਂਗੇ ਤੇ ਪੇਪਰ ਦੇਂਗੇ। ਇਹ ਮਤਲਬ ਇਹ ਚੀਜ਼ਾਂ ਸਾਡੇ ਸਿਸਟਮ ਲਈ ਮੈਨੂੰ ਲੱਗਦਾ ਵੀ ਬੇੜਾ ਗਰਕ ਵਾਲਾ ਕੰਮ ਹੈ।
ਕਿ ਉੱਥੋਂ ਵੀ ਜਦੋਂ ਇੱਕ ਤਾਂ ਬੱਚੀ ਨੇ ਜਦੋਂ ਆਪਣੀ ਵੀਡੀਓ ਪਾ ਦਿੱਤੀ ਕਿ ਮੈਂ ਕਕਾਰ ਨਹੀਂ ਲਾਉਣੀ, ਤੇ ਚਲੋ ਸਾਨੂੰ ਮਹਿਸੂਸ ਹੈ ਵੀ ਚਲੋ ਬੱਚੀ ਨੇ ਬਹੁਤ ਵਧੀਆ ਕੰਮ ਕੀਤਾ। ਜੇ ਮੰਨ ਲਓ ਕਕਾਰ ਲਾਹ ਕੇ ਪੇਪਰ ਦੇਣ ਦੀ ਕਿਤੇ ਤੇ ਵੀਡੀਓ ਵਾਇਰਲ ਹੋ ਜਾਂਦੀ ਕਿ ਭਾਈ ਵੇਖੋ ਆਹ ਪਿੰਡ ਦੀ ਬੱਚੀ ਹੈ ਜਿਹਨੇ ਕਕਾਰ ਲਾਹ ਕੇ, ਕਕਾਰ ਉਹਨੇ ਪਾਸੇ ਰੱਖਤੇ ਆ ਤੇ ਪੇਪਰ ਉਹਨੇ ਆਪਣੀ ਇੰਪੋਰਟੈਂਸ ਦੇ ਦਿੱਤੀ ਹੈ। ਇਹ ਚੀਜ਼ ਸਾਡੇ ਵਾਸਤੇ ਬੜੀ, ਅਸੀਂ ਤੇ ਗੁਰੂ ਮਹਾਰਾਜ ਦਾ ਸ਼ੁਕਰ ਕਰਦੇ ਹਾਂ ਕਿ ਉਹਨੇ ਉਹਦੇ ਸਿਰ ਤੇ ਹੱਥ ਰੱਖਿਆ ਤੇ ਉਹ ਆਪਣੇ ਪਰਪੱਕ ਰਹੀ ਹੈ। ਦੂਜੀ ਗੱਲ ਮੈਂ ਦੱਸਦਾ ਇੱਧਰ ਨੂੰ, ਕਈਆਂ ਨੂੰ ਚੀਜ਼ਾਂ ਨਹੀਂ ਭਾਉਂਦੀਆਂ, ਕਈਆਂ ਨੂੰ ਇਹ ਵੀ ਲੱਗਦਾ ਪਤਾ ਨਹੀਂ ਇਹ ਕਿਉਂ ਇਸ ਤਰ੍ਹਾਂ ਗੱਲਾਂ ਕਰ ਰਹੇ ਆ, ਪਰ ਇਹ ਸਿੱਖ ਧਰਮ ਦੇ ਨਾਲ ਵਿਰੋਧ ਹੁੰਦਾ ਆ ਤੇ ਵਿਤਕਰਾ ਹੁੰਦਾ ਆ, ਤੇ ਜਿੰਨਾ ਚਿਰ ਸਾਰੇ ਇਕੱਠੇ ਨਹੀਂ ਹੁੰਦੇ ਵਿਤਕਰੇ ਹੁੰਦੇ ਹੀ ਰਹਿਣੇ ਆ।
ਵਿਤਕਰਾ ਹੈ।
ਧੜਿਆਂ 'ਚ ਆਪਾਂ ਵੰਡੇ ਗਏ, ਸਾਡੀ ਜਿਹੜੀ ਏਕਤਾ ਉਹ ਖਿਲਰੀ ਪਈ ਆ। ਮੈਂ ਉੱਧਰ ਵੀ ਅਪੀਲ ਕੀਤੀ ਸੀ ਮੀਡੀਆ ਦੇ ਰਾਹੀਂ ਕਿ ਲੋੜ ਹੈ ਸਾਰਿਆਂ ਨੂੰ ਇਕੱਠੇ ਹੋਣ ਦੀ, ਤੇ ਜਿਹੜੇ ਇਹੋ ਜਿਹੇ ਬੱਚੇ ਆ ਜਿਹੜੇ ਹੀਰੇ ਆ ਕੌਮ ਦੇ, ਉਹਨਾਂ ਦੇ ਨਾਲ ਹਰ ਪੱਖ ਤੋਂ ਜੁੜ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ।
ਇਕੱਠੇ ਹੋਣ। ਅੱਛਾ ਸਰਦਾਰ ਸਾਹਿਬ, ਵੈਸੇ ਤਾਂ ਮੇਰੇ ਵੀ ਮਨ 'ਚ ਪਤਾ ਨਹੀਂ ਕੁਝ ਹੋਰ ਹੀ ਚੀਜ਼ਾਂ ਸੀਗੀਆਂ ਵੀ ਜਿਹੜਾ ਜੁਡੀਸ਼ਰੀ ਦੀ ਤਿਆਰੀ ਕਰਵਾ ਰਿਹਾ ਉਹ ਪਤਾ ਨਹੀਂ ਪਰਿਵਾਰ ਕਿੰਨਾ ਕੁ ਪਰਪੱਕ ਹੋਵੇਗਾ ਜਾਂ ਕਿਸ ਤਰੀਕੇ ਨਾਲ ਜੋ ਤੁਸੀਂ ਸੰਘਰਸ਼ ਜਾਂ ਤੁਹਾਡੇ ਬ੍ਰਦਰ ਨੇ ਦੱਸਿਆ ਪਿਛਲਾ ਸੰਘਰਸ਼, ਖੈਰ ਚਲੋ ਆਪਾਂ ਜ਼ਿਆਦਾ ਨਹੀਂ ਮੈਂ ਉਹਦੇ ਤੇ ਜਾਂਦਾ, ਪਰ ਜਦੋਂ ਬੇਟੀ ਨੇ ਘਰੋਂ ਜਾਣਾ ਸੀ ਪੇਪਰ ਦੇਣ, ਉਹ ਦਿਨ ਬਾਰੇ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਕਹਿ ਕੇ ਗਈ ਸੀਗੀ ਵੀ ਮੈਂ ਅੱਜ ਪਾਸ ਕਰਾਉਂਗੀ, ਜਾਂ ਉਹਦੇ ਕੀ ਵਿਚਾਰ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੱਚੀ ਦਾ ਸ਼ੁਰੂ ਤੋਂ ਹੀ ਵੈਸੇ ਜਦੋਂ ਛੋਟੇ ਹੁੰਦੇ ਤੋਂ ਸੀਗਾ, ਉਹਦਾ ਇੱਕ ਏਮ ਸੀਗਾ ਕਿ ਮੈਂ ਜੱਜ ਬਣਨਾ।
ਅੱਛਾ।
ਹਾਂਜੀ ਹਾਂਜੀ। ਅਤੇ ਪਰ ਚਲੋ ਸਾਡੇ ਕੋਲ ਸਮਰੱਥਾ ਜਿੰਨੀ ਕੁ ਸੀ ਗੁਰੂ ਨੇ ਦਿੱਤੀ, ਅਸੀਂ ਉਹਦੀ ਪੜ੍ਹਾਈ ਕਰਾਈ ਆ। ਅਤੇ ਪਰ ਜਿਹੜੀ ਬੱਚੀ ਪੜ੍ਹਾਈ ਕਰਨ ਵਾਲੀ ਸੀਗੀ, ਉਹ ਵੀ ਮਤਲਬ ਉਹਦੇ 'ਚ ਜਿੰਨੀ ਰੁਚੀ ਸੀਗੀ ਉਹ ਹੱਦ ਤੋਂ ਵੱਧ ਸੀਗੀ। ਉਹਨੇ ਬੜੀ ਆਪਣੇ ਮਨ ਲਾ ਕੇ ਪੜ੍ਹਾਈ ਕੀਤੀ ਆ ਅਤੇ ਆਹ ਜਿਹੜਾ ਸਮਾਂ ਗੁਰੂ ਨੇ ਦਿੱਤਾ ਸੀਗਾ ਵੀ ਅੱਜ ਟੈਸਟ ਦੀ ਤਿਆਰੀ ਕਰਕੇ ਉਹ ਨਿਕਲ ਗਈ। ਜਦੋਂ ਘਰੋਂ ਨਿਕਲੀ ਆ ਉਹ ਉਦੋਂ ਵੀ ਬੜੇ ਖੁਸ਼ ਸੀਗੀ, ਮੈਂ ਅੱਜ ਟੈਸਟ ਦੇਣ ਜਾਣਾ। ਅਤੇ ਪਹਿਲਾਂ ਮੇਰਾ ਥੋੜ੍ਹਾ ਮਨ ਸੀਗਾ, ਮੈਂ ਕਿਹਾ ਬੇਟਾ ਵੀ ਨਹੀਂ ਕੋਈ ਨਹੀਂ, ਜੇ ਵੇਖ ਲਾ ਕਿਸ ਤਰ੍ਹਾਂ ਆਂਦੀ, ਨਹੀਂ ਪਾਪਾ ਟੈਸਟ ਮੈਂ ਦੇਣਾ। ਫਿਰ ਸਾਡੇ ਕੋਲ ਰਿਲੇਟਿਵ ਸੀਗੇ, ਉਹਨਾਂ ਨੇ ਕਿਹਾ ਵੀ ਨਹੀਂ ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ, ਇਹਨੂੰ ਭੇਜੋ, ਕੋਈ ਗੱਲ ਨਹੀਂ। ਪਰ ਜਦੋਂ ਉੱਥੇ ਜਾ ਕੇ ਭਾਣਾ ਵਾਪਰਿਆ ਨਾ ਜੀ, ਤੇ ਇੱਕ ਵਾਰ ਮਨ ਨੂੰ ਦੁੱਖ ਤਾਂ ਬੜਾ ਹੋਇਆ ਵੀ ਕੀ ਸਿੱਖ ਹੋਣਾ ਗੁਨਾਹ ਥੋੜ੍ਹੀ ਆ। ਹਾਂਜੀ, ਕੋਈ ਮਤਲਬ ਕਿਸੇ ਦਾ ਧਰਮ ਦਾ ਕੋਈ ਚਿੰਨ੍ਹ ਆ ਤੇ ਕੀ ਕੋਈ ਆਪਣੇ ਧਰਮ ਦਾ ਚਿੰਨ੍ਹ ਵੀ ਨਹੀਂ ਪਾ ਸਕਦਾ, ਹੈ ਨਾ। ਅਤੇ ਫਿਰ ਉਹ ਬੇਟੀ ਨੇ ਮੇਰੇ ਨਾਲ ਕੀਤੀ ਗੱਲ ਵੀ ਪਾਪਾ ਇਹ ਤਾਂ ਇੱਦਾਂ ਕਹਿੰਦੇ, ਪਰ ਮੈਂ ਕੰਮ ਨਹੀਂ ਕਰਨਾ, ਮੈਂ ਇਹ ਸਲਾਹ ਨਹੀਂ ਲੈਣੀ ਤੁਹਾਡੀ ਵੀ ਤੁਸੀਂ ਮੈਨੂੰ ਮੈਂ ਚਿੰਨ੍ਹ ਲਾਵਾਂ ਕਿ ਨਾ ਲਾਵਾਂ, ਪਰ ਮੇਰੇ ਨਾਲ ਆਹ ਬੀਤ ਰਿਹਾ। ਤੇ ਫਿਰ ਮੈਂ ਬੇਟਾ ਕੋਈ ਗੱਲ ਨਹੀਂ, ਜੇ ਬੀਤ ਰਿਹਾ ਵਾ ਨਾ ਅਤੇ ਜੇ ਤੇਰਾ ਨਹੀਂ ਪੇਪਰ ਹੋਣ ਡਿਆ ਤਾਂ ਤੂੰ ਕੋਈ ਗੱਲ ਨਹੀਂ, ਤੂੰ ਵਾਪਸ ਆ ਜਾ, ਕੋਈ ਨਹੀਂ ਆਪਾਂ ਵੇਖ ਲਵਾਂਗੇ। ਅਤੇ ਉੱਥੇ ਚਲੋ ਸਾਡੇ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਤੇ ਜਾਂ ਸਾਡੇ ਭੈਣ ਭਰਾ ਜਿਹਨੇ ਬੜਾ ਸਾਥ ਦਿੱਤਾ, ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਮਤਲਬ ਸਾਨੂੰ ਬੜਾ ਹੁੰਗਾਰਾ ਵਧੀਆ ਮਿਲ ਰਿਹਾ। ਸਾਡੀ ਸ਼੍ਰੋਮਣੀ ਕਮੇਟੀ ਆ ਸੰਸਥਾ, ਸਾਨੂੰ ਬਾਰ-ਬਾਰ ਫੋਨ ਆ ਰਿਹਾ ਆ ਕਿ ਤੁਹਾਡੀ ਬੇਟੀ ਨੇ ਕਦੋਂ ਆਉਣਾ ਵਾ, ਅਸੀਂ ਤੁਹਾਡੀ ਬੇਟੀ ਨੂੰ ਮਿਲਣਾ। ਸਾਡਾ ਮਾਣ ਨਾਲ ਸਿਰ ਉੱਚਾ ਆ। ਸਾਡੀ ਬੇਟੀ ਨੇ ਨਾ ਜੀ ਇੱਕ ਕੁਰਸੀ ਨੂੰ ਲੱਤ ਨਹੀਂ ਮਾਰੀ, ਉਹ ਲੱਤ ਇਸ ਕਰਕੇ ਮਾਰੀ ਆ ਵੀ ਧਰਮ ਅੱਗੇ ਆ। ਸਾਡੇ ਉਸ ਧਰਮ ਦੇ ਬੱਚੇ ਆਏ ਜਿਸ ਧਰਮ 'ਚ ਸਾਡੇ ਗੁਰੂ ਨੇ ਆਪਣੇ ਚਾਰ ਬੱਚੇ, ਮਾਤਾ ਪਿਤਾ ਸਭ ਕੁਛ ਵਾਰ ਦਿੱਤਾ ਹੈ ਨਾ। ਤੇ ਜੇ ਤੁਸੀਂ ਆਪਾਂ ਉਸ ਸਮੇਂ ਨੂੰ ਲਈਏ ਵੀ ਉਸ ਸਮੇਂ ਮਾਂ ਪਿਓ ਤੇ ਬੱਚਿਆਂ ਤੋਂ ਵੱਧ ਕੋਈ ਪਿਆਰਾ ਨਹੀਂ ਹੁੰਦਾ। ਇਹ ਕੁਰਸੀਆਂ ਬੜੇ ਥੱਲੇ ਹੈਗੀਆਂ। ਜੇ ਸਾਡਾ ਗੁਰੂ ਇੰਨਾ ਸਭ ਕੁਛ ਵਾਰ ਸਕਦਾ ਤੇ ਕੀ ਸਾਡਾ ਇਹ ਕੁਰਸੀ ਨਹੀਂ ਵਾਰ ਸਕਦੇ ਨਾ?
ਮਾਫ਼ ਕਰਿਓ, ਮੈਂ ਇੱਕ ਤੁਹਾਨੂੰ ਸਵਾਲ ਪੁੱਛ ਰਿਹਾ ਵੀ ਮੈਨੂੰ ਪਤਾ ਲੱਗਾ ਸੀਗਾ ਵੀ ਤੁਸੀਂ ਇਹ ਪੇਪਰ ਦੀ ਤਿਆਰੀ ਕਰਵਾਉਣ ਦੀ ਖਾਤਰ ਗੁਰਪ੍ਰੀਤ ਤੋਂ ਵੀ ਇੱਕ ਕਿੱਲਾ ਵੀ ਜ਼ਮੀਨ ਵੇਚ ਦਿੱਤੀ ਸੀਗੀ, ਜਿਹੜਾ ਤੁਹਾਡੇ ਕੋਲ ਇੱਕ ਕਿੱਲਾ ਹੀ ਸੀਗਾ ਕਹਿੰਦੇ।
ਉਹ ਦੇਖੋ ਗੱਲ ਹੈ ਵੀ ਜਿਹੜੀ ਮੈਂ ਤੁਹਾਨੂੰ ਅੱਗੇ ਦਾ ਹਿੰਟ ਦੇ ਚੁੱਕਾ ਵੀ ਜੋ ਐਸੈਟ ਸੀਗਾ ਨਾ, ਜੋ ਬੰਦਾ ਸੋਚਦਾ ਵੀ ਮੇਰੇ ਗਾਂਹ ਕੰਮ ਆ ਸਕਦੇ ਆ, ਜਿੱਥੋਂ ਮੈਂ ਰੋਟੀ ਖਾਣੀ, ਉਹ ਵੀ ਸੇਲ ਕਰਕੇ ਲਾ ਤੇ ਵੀ ਸਾਡੀ ਬੱਚੀ ਜਿਹੜੀ ਕਿਤੇ ਟਿਕਾਣੇ ਲੱਗ ਜੇ।
ਇਸ ਵੇਲੇ ਤਾਂ ਫਿਰ ਮਤਲਬ ਜੇ ਇੱਕ ਕਿੱਲਾ ਹੀ ਸੀਗੀ ਫਿਰ ਜ਼ਮੀਨ, ਫਿਰ ਉਹ ਵੀ ਵਿਕ ਗਈ।
ਉਹ ਕੋਈ ਗੱਲ ਨਹੀਂ, ਕੁਦਰਤ ਵਾਲਾ ਹੋਰ ਦੇ ਦੂਗਾ। ਪਰ ਗੱਲ ਇਹ ਆ ਵੀ ਰੋਸ ਇਹ ਚੀਜ਼ ਦਾ ਹੁੰਦਾ ਵੀ ਇਸ ਦੇਸ਼ ਦੇ ਅਸੀਂ ਵਸਨੀਕ ਆ, ਵੀ ਜਿੱਥੇ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਤੇ ਉਹਨਾਂ ਨੂੰ ਪਿੱਛੇ ਰੱਖਿਆ ਜਾਣ ਡਿਆ। ਵੇਖੋ, ਬੱਚੀ ਨੇ ਉਹਨਾਂ ਨਾਲ ਕੋਆਪਰੇਟ ਕਰਨਾ ਚਾਹਿਆ। ਉਹਨੇ ਕਿਹਾ ਜੀ ਤੁਸੀਂ ਵੇਖੋ ਇੱਥੇ ਸ੍ਰੀ ਸਾਹਿਬ ਪਾਉਣਾ ਸਿੱਖ ਨੂੰ ਜ਼ਰੂਰੀ ਹੈ, ਪਰ ਇੱਥੇ ਮੇਜਰਮੈਂਟ ਨਹੀਂ ਹੈ ਕਿ ਸਿੱਖ ਦੀ ਕਿਰਪਾਨ ਜਿਹੜੀ ਉਹ ਏਡੀ ਹੋਣੀ ਚਾਹੀਦੀ। ਬੇਟੀ ਵੇਖੋ ਵੀਡੀਓ ਵਿੱਚ ਵੀ ਕਹਿ ਰਹੀ ਆ ਕਿ ਜੇ ਤੁਹਾਡੇ ਕੋਈ ਇਹੋ ਜਿਹੀ ਪ੍ਰੋਵੀਜ਼ਨਿੰਗ ਹੈਗੀ ਆ ਕਿ ਮੈਂ ਇਸ ਨੂੰ ਛੋਟਿਆਂ ਕਰਕੇ ਪੇਪਰ ਦੇ ਸਕਦੀ ਹਾਂ। ਬੱਚੀ ਨੇ ਕੋਆਪਰੇਟ ਕਰਨਾ ਚਾਹਿਆ, ਪਰ ਉੱਥੋਂ ਦੇ ਜਿਹੜੇ ਕਰਮਚਾਰੀ ਸੀ, ਵੇਖੋ ਬੱਚੀ ਨੇ ਵੀਡੀਓ
ਐ ਵੀਡੀਓ 'ਚ ਲੱਗਣ ਡਿਆ ਜਿਵੇਂ ਨਿੱਜੀ ਹੁੰਦੀ ਵੀ ਆਪਦੇ ਮਨ ਦੀ ਜਿਵੇਂ ਵਲਵਲੇ ਜੇ ਕੱਢੀ ਜਾਂਦੇ ਬਾਹਰ।
ਆ ਵੇਖੋ ਜੀ, ਵੇਖੋ ਹੁਣ ਇਹੀ ਚੱਕਰ ਆ, ਵੇਖੋ ਉਹਨੇ ਕਿਹਾ ਵੀ ਮੈਂ ਆਪਣਾ ਕੜਾ ਵੀ ਛੋਟਾ ਕਰਕੇ ਆਈ ਹਾਂ। ਵੇਖੋ ਜੇ ਬੱਚੀ ਜੁਡੀਸ਼ਰੀ ਤਿਆਰੀ ਕਰਕੇ ਗਈ ਆ ਤੇ ਇੱਕ ਉਹਨੂੰ ਸਾਰਾ ਪਤਾ ਹੀ ਮੈਂ ਕੀ ਕਰਨਾ ਕੀ ਨਹੀਂ। ਉਹਨੂੰ ਪਤਾ ਸੀਗਾ ਜੀ ਉਹ ਪ੍ਰੋਬਲਮ ਸੀ, ਉਹਨੇ ਆਪਣਾ ਕੜਾ ਛੋਟਾ ਕਰਕੇ ਗਈ, ਫਿਰ ਉਹ ਆਪਣਾ ਸ੍ਰੀ ਸਾਹਿਬ ਛੋਟਾ ਨਾਲ ਲੈ ਗਈ ਵੀ ਜੇ ਹਾਂ ਕਿ ਮੈਂ ਗੁਰੂ ਦੇ ਚਿੰਨ੍ਹ ਜ਼ਰੂਰ ਰੱਖਣੇ, ਪਰ ਜਿੱਥੇ ਸਾਨੂੰ ਕੋਈ ਮਨਾ ਨਹੀਂ ਵੀ ਸ੍ਰੀ ਸਾਹਿਬ ਇੰਨੇ ਇੰਚ ਦਾ ਹੋਣਾ ਚਾਹੀਦਾ, ਅਸੀਂ ਜੇ ਛੋਟਾ ਪਾ ਕੇ ਵੀ ਸਾਨੂੰ ਅਲਾਓ ਕਰਨਗੇ ਤਾਂ ਅਸੀਂ ਜਾਵਾਂਗੇ। ਪਰ ਉਹਨਾਂ ਨੇ ਵੇਖੋ ਜੋ ਆਪਾਂ ਅੱਗੇ ਵੀ ਕਿਹਾ ਵਾ ਕਿ ਉਹ ਆਪਾਂ ਆਪਣੇ ਪਹਿਰਾਵੇ ਨੂੰ ਚੰਗਾ ਨਹੀਂ ਚਾਹੁੰਦੇ, ਇਹਨਾਂ ਕਕਾਰਾਂ ਨੂੰ ਚੰਗਾ ਨਹੀਂ ਚਾਹੁੰਦੇ। ਠੀਕ ਆ, ਅੱਜ ਅਸੀਂ ਮੂਲੇ ਘੱਟਾ ਝਾੜੀ ਜਾਈਏ ਜੀ, ਨਹੀਂ ਆਹ ਗੱਲ ਨਹੀਂ ਕਰਨੀ ਚਾਹੀਦੀ, ਆਹ ਗੱਲ ਨਹੀਂ ਕਰਨੀ ਚਾਹੀਦੀ, ਅਸਲੀਅਤ ਅਸਲੀਅਤ ਰਹਿਣੀ ਹੈ ਜੀ।
ਉਹ ਤਾਂ ਜਿਹੜੀ ਅਸਲੀਅਤ ਉਹ ਰਹਿਣੀ
ਕਿ ਇਹ ਸਾਡੇ ਨਾਲ ਨਹੀਂ ਚਾਹੁੰਦੇ ਕਿ ਬੱਚੇ ਕਿਤੇ ਟਿਕਾਣੇ ਲੱਗ ਜਾਣ, ਕਿਤੇ ਚਲ ਜਾਣ। ਠੀਕ ਆ, ਨਸ਼ੇ ਦੇ ਦੇ ਕੇ ਬੱਚੇ ਨੂੰ ਮਾਰੀ ਜਾਣ ਡਏ ਆ। ਤੇ ਜੇ ਕੋਈ ਬੰਦਾ ਟਰਾਈ ਕਰਦਾ ਕਿ ਆਪਣਾ ਮੈਂ ਸਾਰਾ ਕੁਝ ਆਪਣਾ ਦਾਅ 'ਤੇ ਲਾ ਦੇਵਾਂ ਆਪਣੇ, ਵੇਖੋ ਜੇ ਉਹ ਜਾਗਦੀ ਸੀ ਰਾਤ ਨੂੰ ਤੇ ਉਹਦੀ ਮਾਂ ਉਹਨੂੰ ਚਾਹ ਵੀ ਬਣਾ ਕੇ ਦਿੰਦੀ ਸੀ, ਕੋਈ ਨਾ ਬਣਾ ਕੇ ਦਿੰਦੀ ਸੀ ਨਾ, ਸਾਰਾ ਪਰਿਵਾਰ ਜਾਗਦਾ ਸੀਗਾ।
ਸਾਰੇ ਇਹ ਕੁੜੀ ਦੀ ਸਟਰਗਲ ਨਹੀਂ, ਸਾਰੇ ਪਰਿਵਾਰ ਦੀ ਸਟਰਗਲ ਹੈ, ਰਿਸ਼ਤੇਦਾਰਾਂ ਦੇ ਨਾਲ ਸਟਰਗਲ ਆ ਕਿ ਪਰ ਉਹਨਾਂ ਨੇ ਆਪਣਾ ਸਾਰਾ ਕੰਮ ਕੀਤਾ, ਪਰ ਜੋ ਸਰਕਾਰ ਨਹੀਂ ਚਾਹੁੰਦੀ, ਚਲੋ ਕੋਈ ਗੱਲ ਨਹੀਂ, ਗੁਰੂ ਮਹਾਰਾਜ ਬਹੁਤ ਬੇਅੰਤ ਹੈ, ਪਤਾ ਨਹੀਂ ਇੱਕ ਰਾਹ ਬੰਦ ਹੁੰਦੇ 10 ਰਾਹ ਖੁੱਲ ਜਾਂਦੇ ਆ।
ਪਰਿਵਾਰ ਦੀ ਸਟਰਗਲ ਆ ਬਸ। ਹਾਂ।
ਚੜ੍ਹਦੀ ਕਲਾ ਦੇਖੋ।
ਤਾਂ ਹੋਰ ਵੀ ਦੇਖੋ ਪਿੰਡ ਦੇ ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਹੈਗੇ ਆ। ਸਰਦਾਰ ਸਾਹਿਬ, ਮੈਨੂੰ ਲੱਗਦਾ ਵੀ ਇੱਕ ਪਾਸੇ ਮਾਣ ਵਾਲੀ ਤਾਂ ਗੱਲ ਹੈ ਨਾ ਵੀ ਬੇਟੀ ਨੇ ਗੁਰੂ ਨੂੰ ਅੱਗੇ ਰੱਖ ਲਿਆ।
ਮਾਣ ਵਾਲੀ ਗੱਲ ਤੇ ਸਰ ਜ਼ਰੂਰ ਆ, ਪਰ ਦੂਜੇ ਪਾਸੇ ਜੇ ਸੋਚੀਏ ਨਾ ਤੇ ਸਿੱਖੀ ਨਾਲ ਹੈ ਧੋਖਾ। ਇੱਕ ਪਾਸੇ ਆਜ਼ਾਦੀਆਂ 88% ਆਜ਼ਾਦੀ ਵੇਲੇ ਸਿੱਖਾਂ ਦੀਆਂ ਕੁਰਬਾਨੀਆਂ, ਇੱਕ ਪਾਸੇ ਸਾਰਾ ਕੁਝ ਚਲੀ ਜਾਂਦਾ, ਪਾਣੀ ਰਾਜਸਥਾਨ ਨੂੰ ਫ੍ਰੀ ਦੇਣ ਡਏ, ਕਰਤੂਤਾਂ ਉਹ ਕੀ ਕਰਨ ਡਏ ਲੋਕ, ਉਹ ਉਹਨਾਂ ਵਾਸਤੇ ਬਿਲਕੁਲ ਗਲਤ ਆ। ਯੋਗਤਾ ਨੂੰ ਉਹਨਾਂ ਨੇ ਲੱਤ ਮਾਰੀ ਆ ਕਿ ਯੋਗਤਾ ਨਹੀਂ ਚਾਹੀਦੀ, ਸਾਨੂੰ ਆਪਣੇ ਚਾਹੀਦੇ ਆ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਤੇ ਅਸੀਂ ਇੱਥੇ ਪੰਜਾਬ ਦੇ ਵਿੱਚ ਪੇਪਰ ਜਦੋਂ ਕੱਢਦੇ ਆ, ਉਹ ਪਤਾ ਹੀ ਨਹੀਂ ਕਿਹੜੀਆਂ ਕਿਹੜੀਆਂ ਸਟੇਟਾਂ ਦੇ ਆ ਕੇ ਲੋਕੀ ਭਰਤੀ ਹੋ ਜਾਂਦੇ।
ਬਿਲਕੁਲ ਬਿਲਕੁਲ, ਇਹ ਚਾਹੀਦਾ ਹੀ, ਇੱਥੇ ਸਰਕਾਰ ਨੂੰ ਚਾਹੀਦਾ ਕਿ ਇਹ ਚੰਡੀਗੜ੍ਹ ਹੀ ਕਰ ਦਿੰਦੇ, ਇਹੀ ਪੇਪਰ ਚੰਡੀਗੜ੍ਹ ਲਿਆ ਜਾਂਦਾ, ਇੱਥੇ ਸਿੱਖ ਧਰਮ ਨਾਲ ਕੋਈ ਵਿਤਕਰਾ ਨਾ ਹੁੰਦਾ। ਹੁਣ ਚਾਹੀਦਾ ਸਰਕਾਰ ਨੂੰ ਅੱਗੇ ਆਉਣਾ, ਧਾਰਮਿਕ ਸੰਸਥਾਵਾਂ ਨੂੰ, ਧਰਮ ਦੇ ਜਿਹੜੇ ਬੰਦੇ ਮੋਹਤਬਾਰ ਆ ਉਹਨਾਂ ਨੂੰ ਅਗਾੜੀ ਹੋ ਕੇ ਗੱਲ ਕਰਨੀ ਚਾਹੀਦੀ ਵੀ ਇਹ ਕੀ ਹੋਇਆ ਅਤੇ ਕਿਉਂ ਹੋਇਆ, ਅਤੇ ਜੇ ਅੱਜ ਨਾ ਕੁਛ ਹੋਇਆ ਤਾਂ ਹੁਣ ਅਗਾਂਹ ਨਹੀਂ ਫਿਰ ਨਹੀਂ ਆਸ ਹੀ ਕੋਈ ਨਹੀਂ।
ਗਾਮ ਨਹੀਂ ਹੋਣਾ ਜੇ ਅੱਜ ਨਾ। ਹਾਂ, ਫਿਰ ਜਿਹੜੇ ਨਸ਼ੇ ਕਰਦੇ ਆ ਉਹ ਚੰਗੇ ਨੇ ਫਿਰ।
ਜੋ ਵੀ ਕੁਛ ਹੋਇਆ ਉਹ ਗਲਤ ਹੋਇਆ, ਹੋਣਾ ਨਹੀਂ ਚਾਹੀਦਾ।
ਤਾਂ ਬਾਪੂ ਜੀ, ਮੇਰਾ ਅਖੀਰਲਾ ਸਵਾਲ ਹੈ ਵੀ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਹੈ ਅੱਜ ਵੀ, ਕਿਉਂਕਿ ਠੀਕ ਹੈ ਵੀ ਇੱਕ ਮਨ ਦੇ ਵਿੱਚ ਹੁੰਦਾ ਜ਼ਰੂਰ ਹੈ, ਪਰ ਜਿਹੜਾ ਗੁਰੂ ਨੂੰ ਅੱਗੇ ਰੱਖ ਲਿਆ ਉਹਦੇ ਲਈ ਤਾਂ ਮੈਨੂੰ ਲੱਗਦਾ ਵੀ ਪਰਿਵਾਰ ਨੂੰ ਮਾਣ ਤਾਂ ਹੈ ਹੀ ਹੈ।
ਹਾਂਜੀ, ਚੜ੍ਹਦੀ ਕਲਾ ਬਹੁਤ, ਮਤਲਬ ਚੜ੍ਹਦੀ ਕਲਾ 'ਚ ਰਹੇ ਹਾਂ ਅਤੇ ਚੜ੍ਹਦੀ ਕਲਾ 'ਚ ਰਹਿਣਾ।
ਚੜ੍ਹਦੀ ਕਲਾ।
ਇਹਨਾਂ ਵੀ ਆ ਥੋੜ੍ਹਾ ਜਿਹਾ ਮਨ 'ਤੇ ਅਸਰ ਹੋਇਆ ਕਰਕੇ ਨਾ ਦਿਮਾਗੀ ਵੀ ਹੋ ਜਾਂਦਾ ਵਾ, ਅਤੇ ਬਾਕੀ ਅਸੀਂ ਬਿਲਕੁਲ ਬੱਚੀ ਦੇ ਨਾਲ ਆ। ਔਰ ਹੁਣ ਵੀ ਇਹੋ ਹੀ ਉਹਨੂੰ ਸਿੱਖਿਆ ਵਾ ਕਿ ਪੁੱਤ ਸਭ ਤੋਂ ਪਹਿਲਾਂ ਆਪਣਾ ਧਰਮ ਅਤੇ ਉਸ ਤੋਂ ਬਾਅਦ ਸਭ ਕੁਛ, ਰੋਟੀ ਪਾਣੀ, ਖਾਣਾ ਪੀਣਾ, ਜ਼ਿੰਦਗੀ, ਲਾਈਫ ਸਭ ਕੁਛ ਜਿਹੜੀ ਆ ਇਸ ਤੋਂ ਬਾਅਦ ਗੁਰੂ ਰਾਖਾ ਆਪ ਆ, ਸਭ ਕੁਛ ਮਿਲੇਗਾ।
ਤੇ ਅਖੀਰ ਦੇ ਵਿੱਚ ਬਾਈ ਜੀ ਮੈਂ ਸਿਰਫ ਇਹੀ ਜੇ ਤੁਸੀਂ ਦੱਸ ਦਿਓ ਵੀ ਜੇ ਮੰਨ ਲਓ ਵੀ ਪਰਿਵਾਰ ਨਾਲ ਕਿਸੇ ਨੇ ਸੰਪਰਕ ਕਰਨਾ ਹੈ, ਜੇ ਮੰਨ ਲਓ ਵੀ ਹੌਸਲਾ ਹੀ ਦੇਣਾ ਹੈ, ਤੇ ਉਹ ਕਿਹੜੇ ਨੰਬਰ ਤੇ ਤੁਹਾਨੂੰ ਦੇਣ, ਜਾਂ ਅੰਕਲ ਜੀ ਦਾ ਨੰਬਰ ਦੇ ਦਿਓ ਜਾਂ ਬਾਪੂ ਜੀ ਦਾ ਦੇ ਦਿਓ ਜਾਂ ਆਪਣਾ ਤੁਸੀਂ ਦੇ ਦਿਓ। ਜ਼ਰੂਰ ਇੱਕ ਵਾਰੀ ਮੈਂ ਕਹਿੰਦਾ ਨੰਬਰ ਸ਼ੇਅਰ ਕਰ ਦਿਓ।
ਮੈਂ ਤੁਹਾਨੂੰ ਨੰਬਰ ਸ਼ੇਅਰ ਕਰ ਦਿੰਦਾ ਇਹਨਾਂ ਦਾ, ਉਹਨਾਂ ਦੇ ਬੇਟੀ ਦੇ ਫਾਦਰ ਸਾਹਿਬ ਦਾ, 98150 06550। ਕਿਉਂਕਿ ਕਈ ਵਾਰੀ ਕਈ ਸੰਸਥਾ ਤੋਂ ਜਾਂ ਸੰਪਰਕ ਕਰਨਾ ਚਾਹੁੰਦੇ, ਬੱਚੇ ਨੂੰ ਮਿਲਣਾ ਚਾਹੁੰਦੇ, ਪਰ ਕਈਆਂ ਦੇ ਕੋਲ ਐਡਰੈਸ ਨਾ ਹੋਣ ਕਰਕੇ, ਨੰਬਰ ਨਾ ਹੋਣ ਕਰਕੇ ਨਾ, ਤਦ ਕਰਕੇ ਵੀ ਇਹ ਨੰਬਰ ਸ਼ੇਅਰ ਕਰ ਦਿੰਦੇ ਆ ਕਿ 98150 06550 ਇਹ ਉਹਨਾਂ ਦੇ ਲੜਕੀ ਦੇ ਪਿਤਾ ਦਾ ਨੰਬਰ ਆ, ਤੇ ਜਿਨ੍ਹਾਂ ਉਹਨਾਂ ਨੂੰ ਮਿਲਣਾ ਹੋਵੇ ਉਹਨਾਂ ਦੇ ਨਾਲ ਉਹਨਾਂ ਨੂੰ ਸੰਪਰਕ ਕਰ ਸਕਦੇ ਆ। ਬਾਕੀ ਪਰਿਵਾਰ ਚੜ੍ਹਦੀ ਕਲਾ 'ਚ ਆ, ਕੋਈ ਗੱਲ ਨਹੀਂ, ਕਿਸੇ ਵੇਲੇ ਭਾਵੁਕ ਹੋਇਆ ਬੰਦੇ ਤੋਂ ਨਿਕਲ ਜਾਂਦਾ, ਪਰ ਪਰਿਵਾਰ ਸ਼ੁਰੂ ਤੋਂ ਚੜ੍ਹਦੀ ਕਲਾ 'ਚ ਰਿਹਾ ਤੇ ਹੁਣ ਵੀ ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ।
ਹੁਣ ਵੀ ਚੜ੍ਹਦੀ ਕਲਾ ਦੇ ਵਿੱਚ। ਅੱਛਾ ਸਰਦਾਰ ਸਾਹਿਬ, ਇੱਕ ਮੈਨੂੰ ਅਖੀਰ ਦੇ ਵਿੱਚ ਇਹ ਜ਼ਰੂਰ ਦੱਸ ਦਿਓ ਵੀ ਤੁਸੀਂ ਤਾਂ ਖੈਰ ਬੇਟੀ ਤੁਹਾਡੇ ਹੱਥਾਂ ਦੇ ਵਿੱਚ ਹੀ ਪਲੀ ਹੋਵੇਗੀ, ਇੱਥੇ ਤੁਸੀਂ ਦੇਖਿਆ ਹੋਊਗਾ, ਤੇ ਮਿਹਨਤ ਵਾਕਈ ਉਹਦੇ ਦਿਮਾਗ 'ਚ ਪਹਿਲਾਂ ਤੋਂ ਹੀ ਸੀਗੀ ਵੀ ਮੈਂ ਪਰਿਵਾਰ ਲਈ ਕੁਝ ਕਰਨਾ, ਵੀ ਜਿਹੜੀ ਗਰੀਬੀ ਪਰਿਵਾਰ 'ਚ ਹੈਗੀ ਆ ਉਹਨੂੰ ਕੱਢਣਾ ਬਾਹਰ?
ਵੇਖੋ, ਅਸੀਂ ਸ਼ੁਰੂ ਤੋਂ ਲੜਕੀ ਜਿਉਂ ਦੀ ਜੰਮੀ ਆ, ਤੇ ਸਾਡੇ ਪਰਿਵਾਰ ਵਾਂਗੂ ਹੀ ਰਿਸ਼ਤੇ ਇਹਨਾਂ ਦੇ ਨਾਲ। ਤੇ ਜਦੋਂ ਲੜਕੀ ਨੇ 12ਵੀਂ ਕੀਤੀ ਤੇ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਲੜਕੀ ਕਹਿੰਦੀ ਮੈਂ ਜੱਜ ਬਣਨਾ ਚਾਹੁੰਦੀ ਹਾਂ, ਤੇ ਮੈਂ ਇਹਨੂੰ ਕਿਹਾ ਵੀ ਜੇ ਲੜਕੀ ਦੀ ਇਹ ਭਾਵਨਾ ਵਾ ਨਾ, ਤੇ ਤੂੰ ਸਾਰਾ ਕੁਝ ਹੀ ਦਾਅ ਤੇ ਲਾ ਦੇ ਤੇ ਲੜਕੀ ਨੂੰ ਜ਼ਰੂਰ ਪੜ੍ਹਾ, ਕਿਉਂਕਿ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਉਹਨੂੰ ਪੜ੍ਹਾਉਣਾ ਚਾਹੁੰਦੇ ਆ। ਪਰ ਅੱਜ ਅਫਸੋਸ ਇਹ ਗੱਲ ਦਾ ਹੋਇਆ ਵੀ ਅਸੀਂ ਅੰਮ੍ਰਿਤ ਛਕ ਲਿਆ, ਕੋਈ ਗੁਨਾਹ ਵਾ? ਸਾਨੂੰ ਗੁਰੂ ਸਾਹਿਬ ਨੇ ਹੁਕਮ ਲਾਇਆ ਕਿ ਮੇਰਾ ਜਿਹੜਾ ਸਿੱਖ ਆ ਉਹ ਅੰਮ੍ਰਿਤਧਾਰੀ ਹੋਊਗਾ। ਤੇ ਜਿਹੜੇ ਅਗਾੜੀ ਟੈਸਟ ਲੈ ਰਹੇ ਸੀ ਪ੍ਰਸ਼ਾਸਨ, ਉਹ ਪੜ੍ਹਿਆ ਲਿਖਿਆ ਸੀ ਨਾ, ਜੱਜ ਦਾ ਟੈਸਟ ਤੇ ਤਦ ਹੀ ਲੈ ਰਹੇ ਆ ਤੇ ਉਹ ਪੜ੍ਹਿਆ ਲਿਖਿਆ।
ਵੀ ਉਸ ਲੈਵਲ ਦਾ ਪਤਾ।
ਪੜ੍ਹੇ ਲਿਖੇ ਪ੍ਰਸ਼ਾਸਨ ਨੂੰ ਇਹ ਗੱਲ ਦਾ ਨਹੀਂ ਪਤਾ ਕਿ ਸਿੱਖ ਜਿਹੜਾ ਵਾ ਪੰਜ ਕਕਾਰ ਆਪਦੇ ਸਰੀਰ ਤੋਂ ਵਿਸਾਰਦਾ ਨਹੀਂ ਆ। ਇਸ ਕਰਕੇ ਮੈਂ ਤੇ ਇੱਕ ਕਿਸਾਨ ਜਥੇਬੰਦੀ ਦਾ ਆਗੂ ਹੋਣ ਦੇ ਨਾਤੇ ਮੈਂ ਤੇ ਕਹੂੰਗਾ ਕਿ ਸਰਕਾਰਾਂ ਦੀਆਂ ਨਲਾਇਕੀਆਂ, ਇਹੋ ਜਿਹੀ ਸਰਕਾਰ ਸਾਨੂੰ ਚਾਹੀਦੀ ਨਹੀਂ ਆ। ਜੇ ਸਾਡੇ ਭਾਰਤ ਦੇ ਵਿੱਚ ਅਸੀਂ ਕੰਕਾਰ ਨਹੀਂ ਪਾ ਸਕਦੇ, ਦੱਸੋ ਫਿਰ ਅਸੀਂ ਅਮਰੀਕਾ 'ਚ ਜਾ ਕੇ ਪਾ ਲਾਂਗੇ, ਕੈਨੇਡਾ 'ਚ ਜਾ ਕੇ ਪਾ ਲਾਂਗੇ? ਫਿਰ ਸਾਨੂੰ ਅਗਲੇ ਤਾਂ ਮਨ੍ਹਾ ਕਰਨਗੇ ਹੀ। ਪਰ ਮੈਂ ਇਹ ਗੱਲ ਚਾਹੁੰਦਾ, ਮੈਂ ਮੁੱਖ ਮੰਤਰੀ ਤੋਂ ਮੰਗ ਕਰਦਾ, ਜਿਹੜਾ ਪ੍ਰਸ਼ਾਸਨ ਉੱਥੇ ਉਹਨਾਂ ਨੂੰ ਤੁਰੰਤ ਜਿਹੜਾ ਵਾ ਡਿਸਮਿਸ ਕੀਤਾ ਜਾਵੇ, ਕਿਉਂਕਿ ਲੜਕੀ ਦਾ ਭਵਿੱਖ।
ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ,
ਠੀਕ ਸਾਨੂੰ ਮਾਣ ਆ, ਸਾਡੇ ਨਗਰ ਨੂੰ ਮਾਣ ਆ, ਸਾਡੇ ਪੰਜਾਬ ਨੂੰ ਮਾਣ ਆ ਕਿ ਲੜਕੀ ਨੇ ਆਪਣੀ ਜ਼ਮੀਰ ਜਾਗਦੀ ਰੱਖੀ ਆ, ਪਰ ਦੂਜੇ ਪਾਸੇ ਜੇ ਵੇਖੀਏ ਤਾਂ ਨੁਕਸਾਨ ਬਹੁਤ ਵੱਡਾ ਹੋਇਆ।
ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ। ਵੀ ਜਿਵੇਂ ਵੇਖੋ ਪਰਿਵਾਰ ਨੇ ਸਾਰਾ ਕੁਝ ਦਾਅ ਤੇ ਲਾਤਾ, ਜੋ ਕੁਝ ਸੀਗਾ ਸਾਰਾ ਕੁਝ ਲਾਤਾ, ਹੁਣ ਇੱਕ ਝਟਕੇ 'ਚ ਕਹਿਤਾ ਵੀ ਤੁਸੀਂ ਪੇਪਰ ਨਹੀਂ ਦੇ ਸਕਦੇ, ਹਨਾ?
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ, ਹਾਂ,
ਇਹਦੇ ਤੋਂ ਕਾਰਵਾਈ ਤਾਂ ਜ਼ਰੂਰ ਬਣਦੀ ਆ।
ਕਾਰਵਾਈ ਤੇ ਕਾਰਵਾਈ ਦੀ ਮੰਗ ਕਰਦੇ। ਕੱਲ੍ਹ ਮੈਂ ਮੀਟਿੰਗ 'ਚ ਗਿਆ, ਸਾਡੇ ਵੱਡੇ ਆਗੂ ਸੀ, ਮੈਂ ਉਹਨਾਂ ਨੇ ਵੀ ਜਦੋਂ ਇਹ ਖਬਰ ਸੁਣੀ, ਉਹਨਾਂ ਮੈਨੂੰ ਪੁੱਛਿਆ ਤੇ ਉਹਨਾਂ ਕਿਹਾ ਵੀ ਬਹੁਤ ਅਫਸੋਸ ਦੀ ਗੱਲ ਹੈ ਵੀ ਇਹ ਕਿਉਂ ਨਹੀਂ ਪੇਪਰ ਹੋਣ ਦਿੱਤਾ, ਬੱਚੀ ਦਾ ਭਵਿੱਖ ਆ। ਚਲੋ ਉਹ ਦੂਜੇ ਪਾਸੇ ਆਪਾਂ ਲਾ ਲਿਆ ਵੀ ਸਾਨੂੰ ਮਾਣ ਆ, ਪਰ ਨੁਕਸਾਨ ਬਹੁਤ ਤਕੜਾ ਹੋਇਆ। ਲੜਕੀ ਸਾਡੀ ਨੇ ਇੰਨੀ ਹੁਸ਼ਿਆਰ ਹੀ ਲੜਕੀ, ਉਹਨੇ ਪੱਕਾ ਜੱਜ ਬਣਨਾ ਹੈ। ਤੇ ਜੇ ਹੁਣ ਜਿਹੜੇ ਅਗਾੜੀ ਟੈਸਟ ਲੈ ਰਹੇ ਉਹਨਾਂ ਨੂੰ ਸਾਡੇ ਧਰਮ ਬਾਰੇ ਨਹੀਂ ਪਤਾ, ਤੇ ਫਿਰ ਇਹੋ ਜਿਹਿਆਂ ਨੂੰ ਨੌਕਰੀ ਤੇ ਰੱਖਣਾ ਹੀ ਕਿਉਂ ਆ?
ਹਾਂ, ਵੀ ਜੱਜ ਤਾਂ ਵੈਸੇ ਹੀ ਨਾਲੇ ਨਿਰਪੱਖ ਹੁੰਦਾ, ਵੀ ਫੈਸਲੇ ਉਹਨੇ ਨਿਰਪੱਖ ਸੁਣਾਉਣੇ ਨੇ, ਉਹਨੇ ਤਾਂ ਬਿਲਕੁਲ ਮਤਲਬ ਨਿਆਂ ਕਰਨਾ, ਪਰ ਇੱਥੇ ਨਿਆਂ।
ਹੈਗੀ ਨਾ ਗੱਲ? ਦੂਜੀ ਗੱਲ ਇਹ ਵੀ ਅਸੀਂ ਤਰੀਕ ਭੁਗਤਣ ਜਾਂਦੇ ਹਾਂ, ਕਦੀ ਕਿਸੇ ਨੇ ਇਹ ਨਹੀਂ ਕਿਹਾ ਵੀ ਕਿਰਪਾਨ ਲਾਹ ਕੇ ਆਓ, ਤੇ ਫਿਰ ਟੈਸਟ ਕਿਉਂ ਨਹੀਂ ਕਿਰਪਾਨ ਪਾ ਕੇ ਦੇ ਸਕਦੇ? ਇਹ ਸਵਾਲ ਹੈ ਨਾ ਸਾਡਾ, ਇਹ ਸਵਾਲ ਬਣਦਾ ਨਾ ਇਹਨਾਂ ਨੂੰ। ਪਰ ਅਸੀਂ ਅਫਸੋਸ ਆ ਵੀ ਜਦੋਂ ਵੋਟਾਂ ਆਉਂਦੀਆਂ ਨਾ, ਇਹ ਲੋਕ ਸਾਡੇ ਤੋਂ ਵੋਟਾਂ ਲੈ ਲੈਂਦੇ ਆ, ਪਰ ਆਹ ਹੁਣ ਸਾਡੀ ਆਵਾਜ਼ ਕੌਣ ਚੁੱਕੂਗਾ? ਉਹਦਾ ਨੁਕਸਾਨ ਦੀ ਭਰਪਾਈ ਕੌਣ ਕਰੂਗਾ, ਦੱਸੋ ਮੈਨੂੰ? ਵੋਟਾਂ ਵੇਲੇ ਤਾਂ ਅਸੀਂ ਆ ਕੇ ਜੱਫੀਆਂ ਪਾਉਂਦੇ ਆ ਵੀ ਆਹ ਸਾਡੀ ਆਵਾਜ਼ ਹੁਣ ਚੁੱਕੂਗਾ ਕੌਣ, ਦੱਸੋ? ਵੀ ਲੜਕੀ ਦਾ ਭਵਿੱਖ ਖਰਾਬ ਕੀਤਾ।
ਬਾਪੂ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਸੀਂ ਤੁਹਾਡਾ ਤਾਂ
ਅਸੀਂ ਤੇ ਉਹਨਾਂ ਨੇ ਸਾਡੇ ਪਿੰਡ ਨਾਲ ਲੜਕੀ ਨਾਲ ਬਹੁਤਾ ਧੱਕਾ ਆ, ਥੋੜ੍ਹਾ ਨਹੀਂ ਜ਼ਿਆਦਾ ਧੱਕਾ ਆ। ਅਸੀਂ ਤਾਂ ਉੱਤੇ ਪਰਚਾ 307 ਦਾ ਹੋਣਾ ਚਾਹੀਦਾ, ਜਿਹੜੇ ਬੰਦੇ ਨੂੰ ਕੁੜੀ ਨੂੰ ਪੇਪਰ ਨਹੀਂ ਦੇਣਾ ਦਿੱਤਾ, ਉਹ ਇੱਕ ਕਤਲ ਆ।
ਭਵਿੱਖ ਦੇ ਵਿੱਚ ਖਿਲਵਾੜ ਕੀਤਾ ਉਹਦੇ ਪੇਪਰ।
ਹਾਂ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਾਰਾ ਪਰਿਵਾਰ ਹੈ ਲਾਗੇ ਲਾਗੇ ਜਿੰਨੇ ਵੀ, ਮੈਂ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ, ਵੀ ਲੋਕ ਬਹੁਤ ਇੱਥੇ ਆ ਕੇ ਇਹਨਾਂ ਨੂੰ ਹੌਸਲਾ ਵੀ ਦੇ ਰਹੇ ਨੇ, ਮਿਲ ਵੀ ਰਹੇ ਨੇ, ਕਿਉਂਕਿ ਇਹਨਾਂ ਦੀ ਬਣੀ ਬਹੁਤ ਹੈ ਇੱਥੇ, ਇਹਨਾਂ ਦੀ ਇੱਜ਼ਤ ਬਹੁਤ ਕਰਦੇ ਨੇ ਲੋਕ। ਇਹ ਪਰਿਵਾਰ ਹੀ ਇੱਦਾਂ ਦਾ ਬੇਹੱਦ ਸਧਾਰਨ ਪਰਿਵਾਰ ਹੈ। ਜਿਵੇਂ ਦੱਸਿਆ ਵੀ ਇੱਕ ਕਿੱਲਾ ਜ਼ਮੀਨ ਦਾ ਸੀਗਾ ਇਹਨਾਂ ਦੇ ਕੋਲ, ਉਹ ਵੀ ਇਹਨਾਂ ਨੇ ਵੇਚ ਕੇ ਬੇਟੀ ਦੇ ਉੱਪਰ ਲਾਇਆ ਸੀ। ਉਹ ਵੀਡੀਓ ਸਾਰਿਆਂ ਨੇ ਦੇਖ ਲਈ, ਬਹੁਤ ਸਾਰਿਆਂ ਨੇ ਪ੍ਰਤੀਕਰਮ ਦਿੱਤੇ, ਪਰ ਉਹਦੇ ਪਿਛਲਾ ਸੰਘਰਸ਼ ਕਿਸੇ ਨੂੰ ਨਹੀਂ ਪਤਾ ਕਿ 3-4 ਸਾਲ ਤੋਂ ਉਹ ਬੇਟੀ ਪੜ੍ਹ ਰਹੀ ਸੀ, ਉਸ ਦੇ ਉੱਪਰ ਖਰਚਾ ਵੀ ਆਉਂਦਾ, ਤੇ ਜਿਹੜਾ ਇੱਕ ਕਰਮਚਾਰੀ ਨੇ ਇਹ ਗੱਲ ਆਖ ਦਿੱਤੀ ਵੀ ਤੁਸੀਂ ਕਕਾਰ ਲਾਹ ਦਿਓ, ਉਹਦੇ ਕਰਕੇ ਪੇਪਰ ਤੁਹਾਨੂੰ ਨਹੀਂ ਦੇਣ ਦਿੱਤਾ ਜਾਊਗਾ। ਇਹ ਚੀਜ਼ਾਂ ਸਾਡੇ ਸਿਸਟਮ ਲਈ, ਸਾਡੇ ਧਰਮ ਲਈ, ਸਾਡੀਆਂ।